ਮੈਂ ਅੱਜ ਸਾਡੇ ਹਲਕੇ ਦੀਆਂ ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਬੈਠੇ ਆ, ਉਹਨਾਂ ਦੀਆਂ ਸਮੱਸਿਆਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ। ਅਸੀਂ ਦੇਖਣ ਗਏ ਆ, ਗੱਲ ਵੀ ਕਰ ਰਹੇ ਆ ਅਫਸਰਾਂ ਨਾਲ।
ਇਧਰਲੇ ਪਾਸੇ ਆ ਜਾਓ, ਅਗਲੇ ਪਾਸੇ ਇੱਧਰ ਸਾਰੇ ਇੱਧਰ ਆ ਜਾਓ।
12-12, 15-15 ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ ਆਪਦੀ ਫਸਲ ਲੈ ਕੇ ਆਇਆਂ ਨੂੰ, ਬੋਲੀ ਨਹੀਂ ਲੱਗ ਰਹੀ। ਜਿਹੜੀ ਕੋਈ ਥੋੜੀ ਬਹੁਤ ਬੋਲੀ ਲੱਗੀ ਹੈ, 5-5, 6-6 ਦਿਨ ਹੋ ਗਏ ਬੋਲੀ ਉਸ ਨੂੰ ਹੋਈ ਨੂੰ, ਉਹਦਾ ਬਾਰਦਾਨਾ ਨਹੀਂ ਆ ਰਿਹਾ। ਤੇ ਜਿਹੜੀ ਸਰਕਾਰ ਹੈ ਉਹ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਕੁੰਭਕਰਨ ਦੀ ਨੀਂਦ ਸੌਂ ਗਈ ਹੈ, ਕੋਈ ਸਾਰ ਨਹੀਂ ਲੈ ਰਹੇ। ਇੱਥੇ ਮੰਡੀਆਂ 'ਚ ਬੈਠੇ ਲੋਕਾਂ ਦੀ ਰਾਤਾਂ ਕੱਟਣੀਆਂ ਪੈ ਰਹੀਆਂ, 10-10, 12-12 ਰਾਤਾਂ ਹੋ ਗਈਆਂ ਇੱਥੇ। ਪਤਾ ਨਹੀਂ ਮੱਛਰ ਵੀ ਕਿੱਥੋਂ ਲਿਆ ਕੇ ਦਿੱਲੀਓਂ ਛੱਡਿਆ, ਐਡਾ ਐਡਾ ਮੱਛਰ ਹੈ ਇੱਥੇ। ਮੌਸਮ ਰੋਜ਼ ਰੰਗ ਬਦਲ ਰਿਹਾ। ਕੱਲ ਅੱਧੇ ਪੰਜਾਬ 'ਚ ਬਾਰਿਸ਼, ਗੜੇਮਾਰੀ, ਝੱਖੜ ਆਇਆ ਤੇ ਫਿਰ ਜ਼ਿੰਮੇਵਾਰ ਕੌਣ ਹੈ? ਜਿਹੜੀਆਂ ਫਸਲਾਂ ਜਿਹੜੀਆਂ ਕਣਕਾਂ ਪਈਆਂ ਮੰਡੀਆਂ 'ਚ, ਜਦੋਂ ਉਹ ਗਿੱਲੀਆਂ ਹੋ ਗਈਆਂ ਫਿਰ ਮੋਇਸਚਰ ਦਾ ਰੌਲਾ ਪਾ ਕੇ ਬਹਿ ਜਾਣਾ। ਆਹ ਤੁਹਾਡੇ ਸਾਹਮਣੇ ਹੈ, ਸੁੱਕੀਆਂ ਫਸਲਾਂ ਹੈ, ਸੁੱਕੀ ਕਣਕ ਹੈ, ਮੋਇਸਚਰ 12 ਤੋਂ ਥੱਲੇ ਹੈ, ਤੇ ਫਿਰ ਇਹਨਾਂ ਤੇ ਤੋਲ ਕਿਉਂ ਨਹੀਂ ਲੱਗ ਰਿਹਾ? ਇਹਨਾਂ ਦੀ ਜਿਹੜੀ ਖਰੀਦ ਕਰਕੇ ਸਰਕਾਰ ਕਿਸਾਨਾਂ ਨੂੰ ਵਿਹਲਾ ਕਿਉਂ ਨਹੀਂ ਕਰ ਰਹੀ? ਆ ਸਾਰੇ ਖੜੇ ਆ, ਮੈਂ ਸਭ ਨੂੰ ਪੁੱਛਿਆ, 8-9 ਦਿਨ ਤੋਂ ਘੱਟ ਕਿਸੇ ਨੂੰ ਨਹੀਂ ਹੋ ਗਏ ਇਸ ਮੰਡੀ 'ਚ ਬੈਠੇ। ਦੀਪ ਸਿੰਘ ਵਾਲਾ ਮੰਡੀ ਹੈ ਸਾਡੇ ਹਲਕੇ ਦੀ, ਵੱਡਾ ਪਿੰਡ ਹੈ, ਵੱਡੀ ਮੰਡੀ ਹੈ, ਕਈ ਪਿੰਡ ਆਲੇ ਦੁਆਲੇ ਦੇ ਪੈਂਦੇ ਆ ਇੱਥੇ। ਸੋ ਹਾਲਾਤ ਇਹੋ ਜਿਹੇ ਬਣੇ ਪਏ ਆ। ਮੈਂ ਅੱਜ ਇਹਨਾਂ ਨਾਲ ਇਹੀ ਗੱਲ ਕਰਨ ਆਇਆ, ਅੱਜ ਦਾ ਦਿਨ ਜੇ ਨਾ ਕੋਈ ਇਹਦੇ 'ਚ ਪ੍ਰੋਗਰੈਸ ਹੋਈ ਤੇ ਫਿਰ ਕੱਲ ਨੂੰ ਧਰਨਾ ਵੀ ਲਾਵਾਂਗੇ, ਸੜਕਾਂ ਵੀ ਜਾਮ ਕਰਾਂਗੇ, ਆਵਾਜਾਈ ਠੱਪ ਕਰਾਂਗੇ, ਸਰਕਾਰ ਤਾਂ ਉੱਠੂਗੀ। ਇਹ ਸਰਕਾਰ ਬਿਨਾਂ ਧਰਨੇ ਤੋਂ, ਬਿਨਾਂ ਮੁਜ਼ਾਹਰੇ ਤੋਂ, ਬਿਨਾਂ ਕਿਸੇ ਰੋਸ ਤੋਂ ਇਹਨਾਂ ਦੀਆਂ ਅੱਖਾਂ ਨਹੀਂ ਖੁੱਲਦੀਆਂ। ਸੋ ਮੈਂ ਅੱਜ ਇਹੀ ਬੇਨਤੀ ਕਰਦਾ, ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕੀ ਕਹਿੰਦਾ ਹੁੰਦਾ ਸੀ ਕਿ ਤੁਸੀਂ ਮੰਡੀ 'ਚ ਬਾਅਦ 'ਚ ਜਾਇਆ ਕਰੋਗੇ, ਵਿਹਲੇ ਕਰਕੇ ਤੁਹਾਨੂੰ ਘਰੇ ਭੇਜ ਦਿਆ ਕਰਾਂਗੇ। ਤੇ ਅੱਜ ਤਾਂ 15-15 ਦਿਨ ਹੋ ਗਏ। ਕਹਿੰਦਾ ਹੁੰਦਾ ਸੀ ਤੁਹਾਡੀ ਫਸਲਾਂ ਦੀ ਗਰਦੌਰੀ ਬਾਅਦ 'ਚ ਹੋਇਆ ਕਰੂਗੀ ਤੇ ਮੁਆਵਜ਼ਾ ਪਹਿਲਾਂ ਪਾ ਦਿਆ ਕਰਾਂਗੇ, 20-20 ਹਜ਼ਾਰ ਰੁਪਈਆ ਪਹਿਲਾਂ ਪਾ ਦਿਆ ਕਰਾਂਗੇ। 2.5 ਸਾਲ ਹੋ ਗਏ, ਫਸਲਾਂ ਵੀ ਖਰਾਬ ਹੋਈਆਂ, ਸੁੰਡੀ ਦੀ ਮਾਰ ਵੀ ਪਈ, ਗੜੇਮਾਰੀ ਵੀ ਹੋਈ ਤੇ ਕਿਸੇ ਨੂੰ ਦਵਾਨੀ ਨਹੀਂ ਮਿਲੀ। ਉਦੋਂ ਤਾਂ ਕਹਿੰਦਾ ਸੀ ਕੁਕੜੀਆਂ ਦਾ ਵੀ ਦਿਆ ਕਰਾਂਗੇ ਮੁਆਵਜ਼ਾ, ਆਂਡਿਆਂ ਦਾ ਵੀ ਦਿਆ ਕਰਾਂਗੇ, ਗਾਵਾਂ ਮੱਝਾਂ ਦੀਆਂ ਵੀ ਦੇਵਾਂਗੇ। ਇੱਥੇ ਫਸਲ ਦਾ ਨਹੀਂ ਮਿਲ ਰਿਹਾ। 22 ਦੀਆਂ 22 ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਸੀ ਇਸ ਸਰਕਾਰ ਦਾ, ਉਸ ਤੋਂ ਮੁਨਕਰ ਹੋ ਗਏ।
ਲੱਗਦਾ ਨਹੀਂ ਸਾਰਾ ਧਿਆਨ ਜਿਹੜਾ ਇਲੈਕਸ਼ਨਾਂ ਤੇ ਹੋਇਆ ਸੀ?
ਇਲੈਕਸ਼ਨਾਂ ਤਾਂ ਹੋਣਾ ਹੀ ਹੈ ਯਾਰ, ਇਹ ਮਾਰ ਤਾਂ 2.5 ਸਾਲ ਦੀ ਚੱਲ ਰਹੇ ਆ। ਸਾਰਾ ਧਿਆਨ ਲੋਕਾਂ ਨੂੰ ਮੂਰਖ ਬਣਾਉਣ ਤੇ ਹੋਇਆ, ਸਾਰਾ ਧਿਆਨ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਕੇ ਚੁਟਕਲੇ ਸੁਣਾ ਕੇ, ਲੱਚੇਦਾਰ ਭਾਸ਼ਣ ਸੁਣਾ ਕੇ ਇੱਕ ਵਾਰੀ ਵੋਟਾਂ ਲੈ ਲਓ ਤੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਉਸ ਤੇ ਹੋਇਆ ਵਾ। ਹੁਣ ਲੋਕ ਜਦੋਂ ਇਹ ਆਉਣਗੇ ਪਿੰਡਾਂ 'ਚ ਤੇ ਲੋਕ ਇਹਨਾਂ ਚੀਜ਼ਾਂ ਤੇ ਸਵਾਲ ਕਰਨਗੇ, ਜਵਾਬ ਦੇਣੇ ਪੈਣੇ ਇਹਨਾਂ ਨੂੰ। ਉਦੋਂ ਵੀ ਪੁਲਿਸ ਮੂਹਰੇ ਕਰਕੇ ਡਾਂਗਾ ਮਾਰਦੇ ਆ। ਸੋ ਲੜਾਈ ਲੜਾਂਗੇ ਸਰਕਾਰ ਨਾਲ, ਲੋਕਾਂ ਨੂੰ ਇਨਸਾਫ ਦਵਾ ਕੇ ਹਟਾਂਗੇ।
ਜੋ ਇਹੀ ਹੈ ਜੀ, ਬਸ ਹੁਣ ਮਾਲ ਭਰਿਆ ਬਹੁਤ ਪਿਆ ਤੇ ਇਹਦੀ ਲਿਫਟਿੰਗ ਦਾ ਬਹੁਤ ਬੁਰਾ ਹਾਲ ਹੈ। ਮੁੜ ਕੇ ਕੱਲ੍ਹ ਨੂੰ ਉਹਦਾ ਸ਼ਾਰਟੇਜ ਦਾ ਦਿੱਕਤ ਆਉਂਦੀ ਹੈ ਸਾਰਾ, ਤੇ ਗੱਟੇ ਗਲਦੇ ਵੀ ਆ, ਮੀਂਹ ਕਣੀ ਆਉਂਦੀ ਹੈ ਤੇ ਬਾਰਦਾਨਾ ਖਰਾਬ ਹੋਊ, ਉਹ ਵੀ ਆੜ੍ਹਤੀਆਂ ਨੂੰ ਪਊਗਾ ਜੀ। ਇਸ ਕਰਕੇ ਸਰਕਾਰ ਨੂੰ ਇਹੀ ਹੈ ਵੀ ਵੱਧ ਤੋਂ ਵੱਧ ਛੇਤੀ ਛੇਤੀ ਲਿਫਟਿੰਗ ਕੀਤੀ ਜਾਵੇ।